ਅੱਜ ਲੱਗਿਆ ਜੀ 50,000।
ਕਿੰਨਾ ਕੁ?
ਦਿਨ ਨਹੀਂ ਇਹਦੇ ਵੀਰੇ ਜ਼ਿਆਦਾ ਨੂੰ ਜਾਣੀ ਸੂ ਸਕਦੀ ਹੈ ਇਹ, ਇੱਕ ਦੋ ਦਿਨਾਂ 'ਚ ਹੀ ਸੂਣ ਵਾਲੀ ਹੋਊ।
ਆ ਜਾਓ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੁੱਲਾਪੁਰ ਖੜੇ ਸੀਗੇ ਆਪਾਂ, ਅੱਜ ਬੱਕਰਾ ਦਿਖਾ ਦਾਂਗੇ ਤੁਹਾਨੂੰ ਆਪਾਂ ਤੇ ਬੱਕਰੇ ਬੱਕਰੀਆਂ ਜੋ ਕੁਛ ਆਊਗਾ ਵੀਡੀਓ ਦੇ ਵਿੱਚ ਦਿਖਾ ਦਾਂਗੇ ਨਾ। ਸ਼ਨੀਵਾਰ ਨੂੰ ਮੰਡੀ ਲੱਗਦੀ ਹੈ, ਮੰਡੀ ਵਧੀਆ ਭਰੀ ਹੋਈ ਹੈਗੀ, ਸਾਰਾ ਕੁਛ ਮਤਲਬ ਕਿ ਇੱਥੇ ਮਿਲ ਜਾਂਦਾ। ਤੁਸੀਂ ਆਹ ਦੇਖੋ ਨਾ। ਚਲੋ ਗੱਲਬਾਤ ਕਰਦੇ ਹੁਣ ਬੱਕਰੇ ਦੀ ਬਾਬਤ। ਬਾਈ ਕੀ ਹਾਲ ਹੈ ਜੀ?
ਠੀਕ ਹੈ ਜੀ, ਵਧੀਆ ਜੀ।
ਕਿਹੜਾ ਪਿੰਡ ਆ ਵੀਰੇ?
ਸਾਡਾ ਪਿੰਡ ਆ ਜੀ ਸੰਮੇ ਵਾਲੀ ਮੰਡੀ, ਸੰਮੇ ਵਾਲੀ, ਜ਼ਿਲ੍ਹਾ ਮੁਕਤਸਰ ਜੀ।
ਜ਼ਿਲ੍ਹਾ ਮਾਂ ਕਿਤੇ ਰਾਜਸਥਾਨ ਤਾਂ ਆਇਆ ਬਈ ਯਾਰ, ਬੋਲੀ ਉਹੀ ਜਿਹੀ ਲੱਗੀ ਮੈਨੂੰ ਥੋੜੀ ਥੋੜੀ ਜੀ।
ਨਹੀਂ,
ਅੱਛਾ, ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ।
ਬੱਕਰਾ ਇੱਕੋ ਹੀ ਲਿਆਂਦਾ ਵੇਚਣ ਵਾਸਤੇ ਜਾਂ ਕੁਝ ਹੋਰ ਵੀ ਲਿਆਂਦਾ?
ਹਾਂ, ਨਹੀਂ, ਹੋਰ ਵੀ ਲਿਆਂਦੇ ਬੱਕਰੇ ਉਹ।
ਕੀ ਲਿਆਂਦਾ? ਚਲੋ ਇਹਦੀ ਦੱਸੋ ਪਹਿਲਾਂ, ਕਿੰਨੇ ਦੰਦਾਂ ਚ ਹੈਗਾ?
ਹਾਂਜੀ, ਇਹ ਪੂਰੇ ਦੰਦ ਕਰੀ ਬੈਠਾ ਜੀ।
ਪੂਰੇ ਦੰਦ ਕਰੀ ਬੈਠਾ, ਖੜਾ ਹੈਗਾ, ਬੈਠਾ ਕਿੱਥੇ ਖੜਾ ਹੈਗਾ?
ਹਾਂਜੀ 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 ਹਾਂਜੀ।
ਠੀਕ ਹੈ। ਐਂ ਦੱਸ ਹਾਈਟ ਕਿੰਨੀ ਹੋਊ, ਕੱਦ?
ਹਾਈਟ ਇਹਦੀ 47 ਇੰਚ ਹੋਊਗੀ।
ਉਹ 47 ਤਾਂ ਬਾਹਲੀ ਹੁੰਦੀ ਆ ਗੁਰੂਆ, ਇਹਦੀ ਐਂ ਮੰਨ ਕੇ ਚੱਲ 42 43 ਇੰਚ ਮੰਨ ਲਾ।
ਹਾਂਜੀ। ਹਾਂ,
ਹਾਂ, ਵਜਨ ਵੀ ਨਹੀਂ ਪਤਾ।
ਨਹੀਂ, ਵਜਨ ਤੋਲਿਆ ਨਹੀਂ ਗਾ ਜੀ।
ਵਜਨ ਹੋਊਗਾ ਕਾਊਂਟਲ ਦੇ ਗੇੜ 'ਚ ਹੋਊਗਾ 90 80 85 90 ਕਿਲੋ ਹੋਊਗਾ ਨਾ।
ਹਾਂਜੀ ਹਾਂਜੀ
ਲੈ ਬੱਕਰਾ ਸੋਹਣਾ ਲੱਗਿਆ ਬਾਈਆਂ ਨੂੰ, ਵੈਸੇ ਉਦਾਂ ਘੱਟ ਬਾਤ ਹੀ ਪਤਾ ਕੀ ਇਹਨਾਂ ਨੂੰ ਵੀ ਕੀ ਗੱਲਬਾਤ ਹੈਗੀ। ਸੂੰਦਾ ਕਿਵੇਂ ਇਹ, ਬੱਚੇ ਕਿਹੋ ਜਿਹੇ ਪਾਉਂਦਾ, ਕਿੰਨਾ
ਹਾਂਜੀ। ਬੱਚੇ ਬਹੁਤ ਵਧੀਆ ਹੁੰਦੇ ਜੀ।
ਬੱਚੇ ਬਹੁਤ ਵਧੀਆ ਨੇ,
ਕਮਾਲ ਰੱਖਿਆ ਹੋਇਆ ਘਰ,
ਹਾਂਜੀ, ਮਾਲ ਹੈਗੇ 25-30 ਨਗ ਜੀ।
ਹੈਗੇ ਵਿੱਕੀ ਨਾਲ।
ਕਦੋਂ ਕੁ ਤੋਂ ਰੱਖਦੇ ਹੋ, ਕਿੰਨਾ ਕੁ ਟਾਈਮ ਹੋ ਗਿਆ?
ਹਾਂਜੀ, ਸਾਨੂੰ ਹੋ ਗਏ 5 ਸਾਲ ਜੀ।
5 ਸਾਲ ਹੋ ਗਏ।
5 ਸਾਲ ਮੈਂ ਜੀ।
ਭਗਵਾਨ ਜੀ।
ਅੱਛਾ, ਬੱਕਰੇ ਤੁਸੀਂ ਚਾਰ ਕੇ ਲਿਆਉਣੇ ਫਿਰ ਬੱਕਰੀਆਂ?
ਹਾਂਜੀ ਹਾਂਜੀ ਹਾਂਜੀ।
ਚਾਰ ਲਿਆਉਣੇ ਇਕੱਲੇ ਜਾਣੇ, ਕਨਾਲ ਹੋਰ ਰੱਖਿਆ ਹੋਇਆ ਬੰਦਾ?
ਚਾਰਾਂ ਨੇ। ਨਾ ਨਾ, ਕੱਲਾ ਕੱਲਾ।
ਇਕੱਲੇ ਹੀ? ਕਿੰਨੇ ਵਜੇ ਛੱਡ ਲਾਣੇ ਫਿਰ?
ਸਵੇਰੇ ਮੈਂ 7 ਵਜੇ।
7 ਵਜੇ।
ਹਾਂਜੀ।
ਤੁਹਾਡੇ ਤਾਂ ਨਰਮਾ ਬਹੁਤ ਹੋਊਗਾ,
ਨਰਮਾ ਬਹੁਤ ਹੈ, ਬਹੁਤ ਵਧੀਆ, ਫੁੱਲ ਹੋ ਜਾਂਦੇ।
ਵਧੀਆ ਰੱਜ ਜਾਂਦੇ ਹੋਣੇ ਫਿਰ ਤਾਂ। ਅੱਛਾ, ਤੜਕੇ ਲੈ ਜਾਣਾ ਹੈ ਫਿਰ, ਡਕਾ ਕੇ ਲਿਆਉਂਦੇ ਹੋਵੋਗੇ।
ਹਾਂਜੀ ਹਾਂਜੀ। ਹਾਂ।
ਨਰਮੇ ਨਾਲ ਆਫਰ ਦੀ ਤਾਂ ਨਹੀਂ ਕਿ ਬੱਕਰੀ?
ਨਾ ਨਾ ਨਾ, ਨਹੀਂ।
ਕਿੰਨਾ ਕੁ ਸ਼ਰਮ ਚਾਹੇ ਸਾਰਾ ਦਿਨ ਛੱਡੀ ਚਲੋ ਨਰਮੇ ਚ ਵਿੱਚ ਘਾਹ।
ਨਹੀਂ, ਘਾਹ ਵੀ ਖਾਂਦੀ ਵਿੱਚ, ਘਾਹ ਵਿੱਚ ਘਾਹ ਹੈਗਾ।
ਠੀਕ ਹੈ, ਐਂ ਗੱਲਬਾਤ ਹੈਗੀ।
ਹਾਂਜੀ।
ਹੁਣ ਇਹਦਾ ਮੰਗਿਆ ਕੀ ਹੈਗਾ ਆਪਾਂ ਨੇ?
ਹੁਣ ਅਸੀਂ ਮੰਗਿਆ ਸੀ 1.5 ਲੱਖ।
1.5 ਲੱਖ।
ਹਾਂਜੀ।
ਲੱਗਿਆ ਕੁਛ?
ਨਹੀਂ ਲੱਗਾ, ਨਹੀਂ ਲਾਇਆ।
ਲਾ ਕੇ ਨਹੀਂ ਗਿਆ ਕੋਈ? 10 20 50
50,000 ਲੱਗ ਗਿਆ ਜੀ।
50 ਲੱਗ।
50,000।
ਹਾਂ।
ਹਾਂਜੀ ਹਾਂਜੀ, ਇੱਥੇ ਲੱਗ ਗਿਆ।
ਉਰੇ ਇੱਕ ਕਿੱਥੇ? ਨੀਰ ਖਾਨ।
ਹਾਂਜੀ ਹਾਂਜੀ ਹਾਂਜੀ
50,000 ਲੱਗ ਗਿਆ। ਬੱਕਰਾ ਹੈਗਾ ਗਾ ਬਾਈ ਬਣਨ ਵਾਲਾ, 50,000 ਰੁਪਏ। ਇਹ ਥਣ ਵੀ ਨੇ ਨਾ ਤੁਹਾਡੇ ਬੱਕਰੇ ਦੇ?
ਹਾਂਜੀ ਹਾਂਜੀ ਹਾਂਜੀ।
ਹਾਂਜੀ। ਹਾਂ,
ਇਹ ਥਣ ਇੱਕੋ ਹੀ ਹੈ ਕਿ ਦੋ ਨੇ ਇਹਦੇ?
ਦੋ ਦੋ ਦੋ।
ਦੋ ਆ ਜੀ।
ਚੱਲਦੇ ਵੀ ਨੇ ਇਹ?
ਹਾਂ,
ਨਹੀਂ,
ਚੱਲਦੇ ਨੇ।
ਚਲਾਏ ਨਹੀਂ ਅਸੀਂ, ਚੱਲਦੇ ਆ ਇੰਝ।
ਚਲਾਏ ਨਹੀਂ ਗਏ ਜੀ,
ਫਿਰ ਐਂ ਕਿਵੇਂ ਕਹਤਾ ਵੀ ਚਲਾ?
ਨਹੀਂ ਨਹੀਂ, ਅੱਗੇ ਵੇਚਦੇ ਸੀ ਹੁਣ ਚਲਾਉਂਦੇ ਨਹੀਂ ਅਸੀਂ।
ਹੈਗੇ ਆ ਪਰ ਚਲਾਏ ਨਹੀਂ।
ਇਹਦੇ ਬੱਚਿਆਂ ਦੇ ਵੀ ਹੋਣੇ ਹੋਣੇ ਹੈ?
ਨਹੀਂ ਨਹੀਂ, ਬੱਚੇ ਦੇ ਨਹੀਂ ਹੈਗੇ ਨਾ।
ਬੱਚਿਆਂ ਦੇ ਨਹੀਂ ਹੋਏ। ਠੀਕ ਹੈ, 50,000 ਰੁਪਈਆ ਲੱਗ ਗਿਆ। ਲਾਣੇਦਾਰ ਕਹਿੰਦਾ ਵੀ ਦੇਣਾ ਕਿੰਨੇ ਦਾ ਸੀ ਫਿਰ?
ਲੱਖ ਲੁੱਖ ਦਾ ਆ ਗਿਆ ਤਾਂ ਦੇ ਦਾਂਗੇ।
ਹੁਣ ਤਾਂ
ਲੱਖ ਦਾ?
ਹਾਂਜੀ,
ਲੱਖ ਦਾ ਤਾਂ ਬਾਹਲਾ ਟਾਈਟ ਹੋ ਜੂਗਾ ਕੰਮ।
ਕੋਈ ਨਹੀਂ, ਬਾਕੀ ਦੇਖ ਲਾਂਗੇ
ਚਲੋ ਕੋਈ ਗੱਲ ਨਹੀਂ,
ਕੋਈ ਗੱਲ ਨਹੀਂ,
ਮੌਕੇ ਤੇ।
ਮੌਕੇ ਤੇ ਦੇਖ ਲਿਓ ਨਾ। 50 ਲੱਗ ਗਿਆ, ਪੱਕੀ ਗੱਲ ਆ।
ਲੱਗ ਪੱਕਾ।
ਹਾਂਜੀ ਹਾਂਜੀ,
ਚਲੋ ਠੀਕ ਹੈ ਬਾਈ ਜੀ, ਹੈਂ, ਧੰਨਵਾਦ ਜੀ।
ਠੀਕ ਹੈ ਜੀ।
ਹਾਂ, ਉੱਚਾ ਸੁਣਦਾ ਬਾਈ ਤੈਨੂੰ ਵੀ।
ਨਹੀਂ ਨਹੀਂ,
ਅੱਛਾ, ਕੀ ਮੰਗਿਆ ਬੱਕਰੇ ਦਾ?
ਬੱਕਰੇ 1.5 ਲੱਖ ਮੰਗਿਆ ਜੀ।
ਆਏ ਹਾਏ, ਉਹ ਨਜ਼ਾਰੇ ਲਿਆਤਾ 1.5 ਲੱਖ ਮੰਗ ਕੇ। ਕਿੰਨੇ ਦੰਦ ਹੈਗਾ?
ਪੂਰੇ ਦੰਦਾਂ ਦਾ ਜੀ।
ਪੂਰੇ ਦੰਦਾਂ ਦਾ?
ਹਾਂਜੀ।
ਬੱਚੇ ਕਿਵੇਂ ਦੇ ਕੱਢਦਾ? ਕੱਲੇ ਕਾਲੇ ਕੱਢਦਾ ਕਿ ਹੋਰ ਵੀ ਕੱਢਦਾ?
ਹਾਂਜੀ, ਕਾਲੇ।
ਕੱਲੇ?
ਹਾਂ।
ਕੱਦ ਕਿੰਨਾ ਇਹਦਾ?
ਕੱਦ ਹੈ ਜੀ 42 43।
ਹਾਂ, 40 42 ਕੁ ਹੋਊਗਾ ਨਾ, 42 ਕੁ ਹੈਗਾ ਗਾ। ਬੱਕਰਾ ਸੋਹਣਾ ਗਾ।
ਹਾਂਜੀ।
ਤੁਰਦਾ ਓਕੇ ਜਮਾ?
ਇਹ ਹਾਂਜੀ, ਬਹੁਤ ਵਧੀਆ। ਇਹ ਬਿੱਟਲ ਹੈ ਜੀ, ਪਿਓਰ।
ਬਿੱਟਲ ਤਾਂ ਦਿੰਦਾ ਗਾ, ਬਿੱਟਲ ਤਾਂ ਹੈਗਾ।
ਹਾਂਜੀ।
ਕਿੱਥੋਂ ਲਿਆ ਸੀਗਾ?
ਇਹ ਲੈਂਦਾ ਰਾਜਸਥਾਨ ਤੋਂ, ਬੱਚਾ ਲੈਂਦਾ ਸੀ ਛੋਟਾ ਜਿਹਾ।
ਕਿੱਡਾ ਕੁ?
ਛੋਟਾ ਜਿਹਾ ਬਿਲਕੁਲ ਹੀ, ਦੁੱਧ ਚੁੰਗਦਾ ਹੈ।
5 ਮਹੀਨਿਆਂ ਦਾ, 4 ਦਾ ਹੈ?
ਹਾਂਜੀ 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 ਹਾਂਜੀ।
ਕਿੰਨੇ ਰੁਪਈਆਂ ਦਾ ਲਿਆਂਦਾ ਸੀ ਉਦੋਂ? ਕਿੰਨੇ ਦਾ?
ਇਹ ਹੈ 7000 ਦਾ ਪੂਰਾ ਲੈਂਦਾ ਸੀ ਜੀ।
7000 ਦਾ ਲਿਆਂਦਾ ਸੀ।
ਹਾਂਜੀ।
ਠੀਕ ਹੈ। ਹੁਣ ਲੱਗਿਆ ਕੁਛ ਅੱਜ?
ਅੱਜ ਲੱਗਿਆ ਜੀ 50,000।
ਕਿੰਨਾ ਕੁ? ਇਹਦੇ ਬਜਾਏ ਲੱਗ ਗਿਆ?
ਹਾਂਜੀ।
ਹਾਂ, ਨਹੀਂ ਟਲੇ ਫਿਰ।
ਨਹੀਂ ਦੇਣਾ ਅਸੀਂ 50 ਚ।
50 ਚ ਕਿਉਂ ਨਹੀਂ ਦੇਣਾ?
ਨਹੀਂ ਦੇਣਾ ਜੀ।
ਦੇਣਾ ਕਿੰਨੇ ਦਾ ਫਿਰ?
ਦੇਣਾ ਅਸੀਂ ਲੱਖ ਤੋਂ ਉੱਪਰ ਉੱਪਰ, ਸਵਾ ਤੱਕ।
ਸਵਾ ਤੱਕ?
ਹਾਂਜੀ ਹਾਂਜੀ ਹਾਂਜੀ।
ਲੱਖ ਤੋਂ ਉੱਤੇ ਦੇਣਾ ਹੈ। ਯਾਰ ਮੁੱਲ ਬਾਹਲਾ ਨਹੀਂ ਹੋ ਗਿਆ ਇਹਦਾ?
ਨਹੀਂ ਹੋਵੇਗਾ ਜੀ।
ਹਾਂ,
ਜਦੋਂ ਬੱਚਾ ਨਿੱਕਾ ਜਿਹਾ ਦੁੱਧ ਚੁੰਗਦਾ, 7000 ਦਾ ਮਿਲਦਾ ਤੇ ਕਿਵੇਂ ਬਾਹਲਾ ਹੋ ਜਾਊਗਾ ਜੀ।
ਨਿੱਕਾ ਬੱਚਾ ਤਾਂ ਵਿਕਦਾ ਹੈਗਾ।
ਹਾਂਜੀ <laughs> ਹਾਂਜੀ।
ਠੀਕ ਹੈ, ਚਲੋ ਭਾਈ, ਮੈਂ ਤਾਂ ਕਹਿੰਦਾ ਵੀ ਤੁਹਾਡਾ ਸਵਾ ਡੇਢ ਦੀ ਵਿਕ ਜੇ ਹੈ, ਮੈਂ ਤਾਂ ਕਹਿਣਾ ਹੀ ਹੁੰਦਾ ਗਾ। ਚਲੋ ਫਿਰ ਵੀ ਚੀਜ਼ ਨੇ ਆਪਦੇ ਹਿਸਾਬ ਨਾਲ ਹੀ ਵਿਕਣਾ ਹੁੰਦਾ, ਜਿਹੀ ਜਿਹੀ ਚੀਜ਼ ਆ ਉਹਦਾ ਮੁੱਲ ਉਹ ਜੀ ਪੈਣਾ ਹੁੰਦਾ।
ਇਹਨੂੰ ਜੀ ਆਵਾਜ਼ ਮਾਰੀਏ, ਉਧਰ ਨੂੰ ਜਾਂਦਾ ਏ, ਮਗਰ ਮਗਰ ਤੁਰਦਾ।
ਕੀ ਨਾਮ ਰੱਖਿਆ ਹੋਇਆ ਇਹਦਾ? ਨਾਮ ਨਹੀਂ ਰੱਖਿਆ ਹੋਇਆ ਇਹਦਾ ਕੁਛ?
ਨੌ ਨੌ ਬਿੱਡੂ ਬਿੱਡੂ ਆਨੇ ਆ।
ਬਿੱਡੂ?
ਹਾਂਜੀ ਹਾਂਜੀ। ਆ ਲੈ।
ਕਮਾਲ ਦੀ ਗੱਲ। ਝਾਕਦਾ ਫਿਰ ਇਹ ਭੱਜਿਆ ਜਾਂਦਾ।
ਹਾਂਜੀ ਹਾਂਜੀ।
ਚੱਲ ਠੀਕ ਆ ਬਾਈ, ਹੈਂ, ਓਕੇ। ਲੈ ਬਈ, ਬਾਈ ਦੀਆਂ ਬੱਕਰੀਆਂ ਦਿਖਾਉਣਾ, ਸਾਡੇ ਨੇੜਲੇ ਪਿੰਡਾਂ ਦਾ ਗਾ ਅਸਲ ਦੇ ਵਿੱਚ। ਗੱਲਬਾਤ ਕਰਦੇ ਆਂ ਬਾਈ ਦੇ ਨਾਲ। ਬੱਕਰੀਆਂ ਮੈਨੂੰ ਇਹਦੀਆਂ ਸੋਹਣੀਆਂ ਲੱਗੀਆਂ, ਕੀਮਤ ਵੀ ਠੀਕ ਠੀਕ ਜੀ ਮੰਗੀ ਜਾਂਦਾ ਹੈਗਾ ਨਾ। ਕੀ ਹਾਲ ਆ ਵੀਰੇ?
ਠੀਕ ਹੈ ਜੀ।
ਕੀ ਨਾਮ ਆ ਬਾਈ?
ਸਰਬਾ ਜੀ।
ਬੱਕਰੀ ਦਾ ਜਿਵੇਂ?
40,000 ਮੁੱਲ ਆ ਬਾਬੇ ਦਾ।
ਗੱਬਣ ਕਿੰਨੇ ਟਾਈਮ ਦੀ ਹੈ ਇਹ?
ਇੱਕ ਮਹੀਨਾ ਰਹਿੰਦਾ ਸੂਣ 'ਚ 15 ਊਂ ਜਣੀ ਇਹ ਦਿਨ ਨਹੀਂ ਇਹਦੇ ਵੀਰੇ ਜ਼ਿਆਦਾ ਊਂ ਜਣੀ ਸੂ ਸਕਦੀ ਹੈ ਇਹ, ਇੱਕ ਦੋ ਦਿਨਾਂ 'ਚ ਹੀ ਸੂਣ ਵਾਲੀ ਹੋਊ।
ਅੱਛਾ, ਪਹਿਲਾਂ ਕਿਆ ਸੂਏ ਲਾਏ ਨੇ?
ਪਹਿਲਾਂ ਮੇਰੇ ਲਵੇ ਦੋ ਸੂਏ ਲਾਏ ਨੇ।
ਦੋ ਸੂਏ। ਕਿੰਨੇ ਕੁ ਮਾਲ ਰੱਖਦੇ ਹੋ ਬਾਈ?
ਮਾਲ ਆਪਣੇ ਲਵੇ ਹੈਗੀਆਂ ਜੀ 40 ਬੱਕਰੀਆਂ ਨੇ।
40 ਬੱਕਰੀਆਂ। ਚਾਰ ਨਾਲ ਕਿੰਨੇ ਨੇ ਉਹਨੂੰ?
ਚਾਰ ਨਾਲ ਇਕੱਲੇ ਹੀ ਚਾਰਦਾ ਮੈਂ, ਅੱਜ ਜਵਾਕ ਛੱਡ ਕੇ ਆਇਆ।
ਕੱਲਾ ਚਾਰ ਲੈਣੇ ਹੋ?
ਹਾਂ ਜੀ।
ਅੱਛਾ, ਤੰਗ ਤਾਂ ਨਹੀਂ ਕਰਦੀਆਂ 40 ਬੱਕਰੀਆਂ?
ਹਾਂ। ਨਾ ਜੀ, ਆਪਣੇ ਤਾਂ ਮੀਲ ਹੈ ਨਾ ਫਿਰ, ਕੇਰਾਂ ਕੱਢ ਕੇ ਮੀਲ ਚ ਵਾੜ ਦਿੰਦੀਆਂ ਨੇ ਆਪ।
ਅੱਛਾ, ਮੀਲ ਕਿਵੇਂ? ਅੱਛਾ, ਓਕੇ ਓਕੇ। ਲੈ ਬੱਕਰੀ ਬੜੀ ਮਤਲਬ ਕਿ ਪਰਫੈਕਟ ਲੱਗੀ, ਵਧੀਆ ਸੋਹਣੀ ਲੱਗੀ।
ਹੜ ਓਏ।
ਸੂਏ ਕਿੰਨੇ ਦੱਸੇ ਜੀ ਇਹਦੇ ਪਹਿਲੇ ਆਪਾਂ?
ਸੂਏ ਚੌਥੇ ਸੂਏ ਹੋਊ ਬਈ ਇਹ।
ਚੌਥੇ ਸੂਏ ਆ, ਦੰਦ ਲਾ ਗਈ ਮਾੜੇ ਮੋਟੇ ਹੁਣ ਤਾਂ।
ਹਾਂ, ਅਰਜਣਾ ਤੇ ਬਾਹਲੀ ਮਾਰਦੀਆਂ ਨੇ ਨਾ ਮੂੰਹ, ਉਹ ਤੇ ਘਸਾ ਜਾਂਦੀਆਂ ਨੇ।
ਅੱਛਾ, ਅਰਜਨ ਨਾਲ ਜਲਦੀ ਕਰਦੀ ਹੈ।
ਅਰਜਨ ਤੇ ਖੜੇ ਦੇ ਦੰਦੀਆਂ ਵੜਦੀਆਂ ਨੇ ਨਾ ਜਦੋਂ, ਉਦੋਂ ਦੰਦ ਘਸਾ ਜਾਂਦੀਆਂ ਨੇ।
ਹਾਂ, ਅਰਜਨ ਕਰੜਾ ਹੁੰਦਾ ਕਿ ਚੀੜਾ?
ਕਰੜਾ ਚੀੜਾ ਹੁੰਦਾ ਉਹ, ਸੱਕ ਖਾਂਦੇ ਨੇ ਨਾ ਉਹਦੇ।
ਚੀੜਾ ਹੁੰਦਾ ਨਾ, ਸੱਕ ਖਾਂਦੇ ਨੇ। ਅੱਛਾ, ਇਹਨਾਂ ਨੂੰ ਮਿੱਠਾ ਲੱਗਦਾ ਫਿਰ ਉਹਨੂੰ ਖਾਂਦੀਆਂ ਨੇ ਨਾ।
ਮਿੱਠਾ ਲੱਗਦਾ। ਹਾਂ ਜੀ।
ਲੈ ਬੱਕਰੀ 'ਚ ਜਾਨ ਹੈਗੀ ਹੈਗੀ, ਭੱਜੀ ਜਾਂਦੀ ਹੈਗੀ।
ਖੜੇ ਹੋਈ।
ਬੱਕਰੀ ਆਪਾਂ ਨੂੰ ਬਈ ਪੂਰੀ ਸੋਹਣੀ ਲੱਗੀ। ਬੱਚੇ ਕਹਿ ਕਹਿ ਦੇ ਰਹੀ ਹੈ ਇਹ ਪਹਿਲਾਂ?
ਬੱਚੇ ਬਾਬੇ ਪਹਿਲਾਂ ਤਿੰਨ ਦਿੰਦੀ ਹੈ ਇਹ।
ਤਿੰਨ ਸੂਏ ਤਿੰਨ ਤਿੰਨ ਦਿੱਤੇ ਨੇ ਪੱਕੀ
ਤਿੰਨ ਤਿੰਨ ਦਿੱਤੇ ਨੇ ਐਤਕੀ ਵੀ, ਸ਼ਾਇਦ ਉਹ ਮਾਲਕ ਦੀ ਮਰਜ਼ੀ ਹੈ, ਬੱਚੇ ਝੋਲੀ ਵਾਲੀ ਤਿੰਨ ਵਾਲੀ ਵੀ ਹੈ ਉਹ ਮਜੁਕਰੀ।
ਤਿੰਨ। ਮੈਂ ਉਹੀ ਗੱਲ ਕਹਿਣਾ ਵੀ ਇਹਦੀ ਝੋਲੀ ਤਿੰਨ ਵਾਲੀ ਆ।
ਹਾਂ, ਤਿੰਨ ਵਾਲੀ ਝੋਲੀ ਹੈ।
ਹਾਂ, ਇਹਦੇ ਬੱਚਾ ਇਹਦੇ ਤਾਂ ਨਹੀਂ ਹੈਗੇ ਕੋਈ ਬੱਕਰੀ ਉਹਦੇ ਪੱਠ?
ਨਾ, ਇਹਦਾ ਨਹੀਂ ਹੈਗਾ ਜੀ ਕੋਈ, ਇਹਦੇ ਘਰੇ ਪੱਠਾਂ ਨੇ ਦੋ ਰੱਖੀਆਂ ਹੋਈਆਂ।
ਅੱਛਾ ਠੀਕ ਹੈ। ਮੁੱਲ ਵਾੜੀ ਅੱਜ ਸਾਰੀਆਂ ਦਾ ਕੀ ਕਰਿਆ ਫਿਰ?
ਮੁੱਲ ਵੀਰੇ ਇਹਨਾਂ ਦਾ 40-40 ਹਜ਼ਾਰ ਹੈਗਾ ਆਹ ਬੱਕਰੀਆਂ ਦਾ, ਪੰਜ ਦਾ।
ਪੰਜ ਦਾ। ਆਹ ਦਿਖਾਈ ਇਹਨੂੰ, ਮਰ ਪਰਾਂ ਪਰਾਂ ਕਰੀ ਇਹਨੂੰ, ਇਹਨੂੰ ਬੰਨ ਲਾ ਬਾਈ ਬਣ ਕੇ। ਸਰਬਾ ਬਾਈ ਹਰੀਗੜ੍ਹ ਵਾਲਾ ਹਨਾ,
ਹਾਂ ਜੀ,
ਹਰੀਗੜ੍ਹ। ਇਹ ਬਿਨਾਂ ਸਿੰਗਾਂ ਵਾਲੀ, ਇਹਦਾ ਮੁੱਲ,
ਰੋਡੀ ਹੈ ਜੀ। ਇਹਦਾ ਮੁੱਲ ਵੀ ਉਨਾ ਹੀ ਹੈ ਜੀ।
ਇਹਦਾ ਟਾਈਟ ਨਹੀਂ ਹੋ ਗਿਆ ਮੁੱਲ?
ਨਹੀਂ, ਥੋੜਾ ਜਿਹਾ ਹੈ ਤਾਂ ਹੈਗਾ, ਉਹ ਇਹ ਇਕੱਠੀਆਂ ਚ ਹੈ ਨਾ, ਇਕੱਠੀਆਂ ਦਾ ਮੁੱਲ ਹੈਗਾ।
ਅੱਛਾ ਅੱਛਾ,
ਉਹ ਚੱਲ ਜੇ ਅੱਡ ਉਹ ਕਰੇਗੇ ਤਾਂ ਘੱਟ ਦੀ ਵੀ ਦੇ ਦਿਆਂਗੇ, ਤਾਂ ਕੋਈ ਚੱਕਰ ਵਾਲੀ ਗੱਲ ਨਹੀਂ।
ਇਕੱਠੀਆਂ ਦਾ ਤਾਂ ਘੱਟ ਹੋਣਾ ਚਾਹੀਦਾ ਗਾ ਹੈ।
ਨਹੀਂ ਜੀ, ਇਹ ਸਾਰੀਆਂ ਤਾਂ ਫਿਰ ਦੂਜੀਆਂ ਵੱਡੀਆਂ ਬੱਕਰੀਆਂ ਪਾਉ ਨਾ ਅਗਲਾ ਸਾਰੀਆਂ।
ਅੱਛਾ, ਇਹ ਨਾ ਇਹ ਪਹਿਲਾਂ ਸੂਪੀ, ਇਹ ਦੂਜੇ ਸੂਏ ਸੂ ਗਏ ਇਹ ਹੁਣ, ਗੱਭਣ ਦੀ ਗਾਰੰਟੀ ਹੈ ਨਹੀਂ ਹੈ।
ਆਹ ਦੂਜੇ ਸੂਏ ਹੈ। ਹਾਂ, ਸੂਣ ਵਾਲੀ ਹੈ ਨਾ, ਗੱਭਣ ਹੈ ਜੀ।
ਅੱਛਾ, ਕਿੰਨੇ ਟਾਈਮ ਦੀ?
ਹਾਂ, ਇਹ ਹੋਊਗੀ 3 ਮਹੀਨਿਆਂ ਦੀ ਗੱਭਣ ਹੋਊ,
ਠੀਕ। ਤੇ ਆਹ ਜਿਹੜੀ ਆਹ ਡੱਬੀ ਹੈ ਬਾਈ,
ਡੱਬੀ ਹੋਊ 4 ਮਹੀਨਿਆਂ ਦੀ ਗੱਭਣ।
ਇਹ ਵੀ ਤਾਂ ਲਾ ਗਈ ਤਿੰਨ ਸੂਏ ਤਾਂ।
ਹਾਂ, ਇਹਦਾ ਹਾਂ ਤਿੰਨਵਾਂ ਸੂਆ ਹੋਊ ਇਹਦਾ।
ਅੱਛਾ,
ਉਹ ਲਾਲ ਬੱਕਰੀ ਦਾ ਵੀ ਤਿੰਨਵਾਂ, ਉਹ ਕਾਲੀ ਦਾ ਵੀ ਤਿੰਨਵਾਂ ਹੀ ਹੈ।
ਉਹਦਾ ਵੀ ਤਿੰਨਵਾਂ, ਯਾਨੀ ਕਿ ਤਿੰਨ ਤਿੰਨ ਸੂਏ ਵਾਲੀਆਂ ਨੇਗੀਆਂ।
ਹੂੰ ਹੂੰ ਹਾਂ ਹਾਂ, ਵੱਡੀਆਂ ਨੇ ਬੱਕਰੀ।
ਕਿੰਨੇ ਸੂਏ ਲੈ ਕੇ ਬੱਕਰੀ ਵੇਚਦਾ ਨੂੰ ਫਿਰ ਬਾਈ?
ਮੈਂ 4 ਕੁ ਸੂਏ ਲੈਣਾ ਬੱਕਰੀ ਦੇ।
ਉਦੋਂ ਬਾਅਦ ਕੱਢ ਦਿੰਦਾ।
ਬਸ 3 4।
ਠੀਕ ਹੈ। ਊਂ ਕਿਸੇ ਦਾ ਐਂ ਤਾਂ ਨਹੀਂ ਪ੍ਰੋਬਲਮ ਤਾਂ ਨਹੀਂ ਹੈਗੀ?
ਨਾ ਨਾ, ਕੋਈ ਪ੍ਰੋਬਲਮ ਨਹੀਂ ਹੈਗੀ, ਥਣਾ ਥੁਣਾ ਦੀਆਂ ਸਾਰੀਆਂ ਠੀਕ ਨੇਗੀਆਂ।
ਕਈ ਵਾਰ ਥਣ ਵੱਡੇ ਹੁੰਦੇ ਨੇ ਨਾ, ਘੱਟ ਚੱਲਦੇ ਹੁੰਦੇ ਨੇਗੇ,
ਨਾ ਨਾ, ਕੋਈ ਚੱਕਰ ਨਹੀਂ ਬਾਬੇ, ਸਾਰੇ ਇੱਕੋ ਹੀ ਚੀਜ਼ ਹੈ।
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਐ।
ਹੂੰ ਹੂੰ
ਠੀਕ ਹੈ। ਪਿੰਡ 'ਚ ਕਿੰਨੇ ਜਾਣੇ ਰੱਖਦੇ ਨੇ ਮਾਲ ਫਿਰ
ਪਿੰਡ ਸਾਡੇ ਲਵੇ ਦੋਨੇ ਭਾਈਆਂ ਲਵੇ ਨੇ, ਇੱਕ ਲਵੇ ਭੇਡਾਂ ਨੇ, ਮੇਰੇ ਲਵੇ ਬੱਕਰੀਆਂ ਨੇ।
ਹੋਰ? ਹਾਂ, ਭੇਡਾਂ ਕਿੰਨੀਆਂ?
ਭੇਡਾਂ ਹੈਗੀਆਂ 40।
ਭੇਡਾਂ ਵਾਲਾ ਕੰਮ ਵੀ ਠੀਕ ਆ?
ਭੇਡਾਂ ਵਾਲਾ ਵੀ ਲੋਟ, ਉਹ ਤੋਂ ਤਾਹਾਂ ਨਹੀਂ ਨਾ ਚੜਿਆ ਜਾਂਦਾ ਦਰਖਤ ਤੇ, ਉਹ ਥੋੜਾ ਜਿਹਾ ਨਿੱਗਰ ਹੈ।
ਅੱਛਾ, ਉਹ ਥੱਲੇ ਫਿਰੀ ਜਾਂਦਾ ਬੰਦਾ ਨਾ, ਭੇਡਾਂ ਵਾਲੇ ਦੇ ਆ ਵੀ ਮੌਜ ਹੁੰਦੀ ਹੈ, ਬੰਦਾ ਥੱਲੇ ਫਿਰੀ ਜਾਂਦਾ ਨਾ।
ਹਾਂ, ਉਹ ਥੱਲੇ ਥੱਲੇ ਚਾਰਦਾ ਹੈ। ਹਾਂ ਜੀ, ਆਹ ਨਹੀਂ ਹੈਗਾ ਵੀ ਤਾਹਾਂ ਢਾਂਗਾ ਚੱਕਣਾ ਪਊ।
ਤੁਸੀਂ ਤਾਂ ਚੜ੍ਹ ਜਾਂਦੇ ਹੋ ਦਰਖਤ ਤੇ।
ਹਾਂ ਜੀ, ਅਸੀਂ ਤਾਂ ਚੜ੍ਹਦੇ ਹਾਂ, ਇਹ ਸਾਡਾ ਤਾਂ ਰੋਜ਼ ਦਾ ਹੀ ਕੰਮ ਹੈ।
ਠੀਕ ਠੀਕ ਹੈ, ਸਹੀ ਗੱਲ ਆ ਨਾ, ਐ ਤਾਂ ਗੱਲ ਹੈ ਕਿ ਚੜ੍ਹਨਾ ਹੀ ਪਊ ਦਰਖਤ ਤੇ ਤਾਂ ਬਾਈ, ਜੇ ਰਜਾਉਣੇ ਨੇ ਫਿਰ ਤਾਂ ਚੜ੍ਹਨੇ।
ਹਾਂ ਠੀਕ ਹੈ ਜੀ, ਇਹਦੇ ਵਿੱਚ ਕੀ ਹੈ ਨਾ। ਹਾਂ, ਜਦੋਂ ਫਿਰ ਰੱਖੀਆਂ, ਜੇ ਰੱਖੀਆਂ ਨੇ ਤਾਂ ਫਿਰ ਚੜ੍ਹਨਾ ਵੀ ਪਊ।
ਆਪਣੇ ਕਿਹੜਾ ਉਧਰ ਹੁਣ ਨਰਮ ਹੈਗੇ ਨਾ, ਇਹ ਤਾਂ ਗੱਲ ਹੈਗੀ ਆ।
ਹਾਂ ਹਾਂ ਜੀ,
ਲਾਲ ਬੱਕਰੀ ਇਹ ਵੀ ਤੀਜੇ ਚੌਥੇ ਸੂਏ ਆ, ਇਹਨੇ ਕਿੰਨੇ ਕੁ ਦਿਨ ਲੈਣੇ ਨੇ ਸੂਣ ਦੇ?
ਹਾਂ ਜੀ ਹਾਂ। ਇਹ ਲੈ ਜੂਗੀ ਜਣੀ ਮਹੀਨੇ ਵਾਂਗੂ ਲੈ ਜੂ।
ਲੈ ਜੂਗੀ
ਆਹ ਬੱਕਰੀ ਪਹਿਲਾਂ ਸੂਣ ਵਾਲੀ ਆ ਬਸ ਇਹਨਾਂ ਤੋਂ ਉਹ।
ਉਹ ਮਹੀਨਾ ਲੈ ਜੂ। ਐ ਝੋਲੀ ਉਹਦੀ ਵੀ ਸਹੀ ਆ।
ਹਾਂ, ਇਹ ਮਹੀਨੇ ਮਹੀਨੇ ਵਾਂਗੂ ਸੂਣਗੀਆਂ। ਆਹ ਝੋਲੀਆਂ ਤਾਂ ਤਿੰਨਾਂ ਬੱਕਰੀਆਂ ਦੀ ਚਾਰਾਂ ਦੀ ਸਹੀ ਨੇ।
ਸਹੀ ਗੱਲ ਆ ਬਾਈ, ਝੋਲੀ ਮਤਲਬ ਕਾਇਮ ਦੀ ਬਹੁਤ ਵਧੀਆ ਹੈਗੀ ਆਹ, ਥੋੜੀ ਹਲਕੇ ਪੱਧਰ ਦੀ ਹੈਗੀ ਆ ਨਾ।
ਆਹ 2.5 ਮਹੀਨਿਆਂ ਦੀ ਗੱਭਣ ਹੈ। ਹਾਂ, ਇਹ ਥੋੜੀ ਜਿਹੀ ਨਾ ਲੰਗ ਮਾਰਦੀ ਤੀ ਬੱਕਰੀ ਉਦੋਂ ਜਦੋਂ ਮੀਂਹ ਨਹੀਂ ਪੈਂਦਾ ਸੀਗਾ, ਪੈਰ ਖਰਾਬ ਹੋ ਗਿਆ ਸੀ ਇਹਦਾ ਵਿਚਾਰੇ ਦਾ, ਨਹੀਂ ਤਾਂ ਰਾਜੀ ਇਹਨਾਂ ਵਾਂਗੂ ਹੀ ਸੀ ਇਹ ਵੀ।
ਆਹ ਹਾਂ, ਓਕੇ, ਐਂ ਪੈ ਜਾਂਦੀ ਆ ਨਾ ਇੱਕ ਅੱਧੇ ਨੂੰ।
ਹਾਂ, ਪੈ ਜਾਂਦੀ ਹੈ।
ਊਂ ਵੇਚਿਆ ਅੱਜ ਕੁਛ?
ਵੇਚਣੀ ਆਹ ਬੱਕਰੀਆਂ ਤੇ ਲੱਗਿਆ ਸੀ ਇਹਨਾਂ ਤੇ 30-30 ਹਜ਼ਾਰ ਰੁਪਏ ਮੰਗੂ, ਜਾਣੀ 60,000 ਮੰਗਿਆ ਤੇ ਅਸੀਂ 2,000 ਘੱਟ ਲੱਗਿਆ ਤੀ ਇਹ ਤੇ।
ਕਿੰਨਾ ਮੁੱਲ? ਹਾਂ, ਅੱਛਾ, 60 ਮੰਗੇ, ਦੋ ਘੱਟ ਲੱਗ ਗਿਆ, 58,000।
58,000 ਲੱਗਿਆ ਜੀ।
ਠੀਕ ਆ, ਐ ਗੱਲ ਸਹੀ ਆ ਨਾ। ਚੱਲ ਠੀਕ ਆ ਬਾਈ ਸਰਬਾ,
ਅਸੀਂ 60 ਤੋਂ ਆਏ ਹੋ ਗਿਆ ਵੀ 60 ਤੋਂ ਘੱਟ ਦੇਣੀਆਂ ਨਹੀਂ ਬਸ।
ਠੀਕ ਆ, ਤੁਸੀਂ ਅੜ ਗਏ।
ਆਹੀ, ਹਾਂ, ਆਹੀ ਚੀਜ਼ ਹੋ ਗਈ।
ਬੱਕਰੀਆਂ ਸੋਹਣੀਆਂ ਨੇਗੀਆਂ ਤਾਂ ਦਿਖਾਤੀ ਬਾਈ ਮੈਨੂੰ, ਪੂਰੀਆਂ ਵਧੀਆ ਲੱਗੀਆਂ ਬਾਈ ਦੀਆਂ ਬੱਕਰੀਆਂ।
ਹਾਂਜੀ। ਨਹੀਂ ਨਹੀਂ, ਇਹ ਬੱਕਰੀਆਂ ਆਪਣੇ ਲਵੇ ਪਹਿਲਾਂ ਝੋਟੀ ਦੀਆਂ ਨੇ, ਇਹੋ ਜਿਹੀ ਗੱਲ ਨਹੀਂ।
ਬੱਕਰੀਆਂ ਬਹੁਤ ਸੋਹਣੀਆਂ ਨੇਗੀਆਂ ਨਾ। ਚੱਲ ਠੀਕ ਆ ਬਾਈ, ਫਿਰ ਕਿਤੇ ਘਰੇ ਬਣਾ ਕੇ ਆਊਂ ਤੇਰੀ ਵੀਡੀਓ।
ਠੀਕ ਹੈ ਨਾ, ਕੋਈ ਨਾ ਕੋਈ ਨਾ, ਆ ਜਾਓ, ਮਾਲ ਆਪਣੇ ਲਵੇ ਵਾਧੂ, ਤੁਸੀਂ ਘਰੇ ਆ ਕੇ ਦੇਖੋ, ਮਾਲ ਆਪਣੇ ਲਵੇ ਇਦੋਂ ਵੀ ਚੱਕਵਾਂ ਜੀ, ਇਦੋਂ ਵੀ ਚੱਕਵਾਂ, ਚਿਤਲੀਆਂ ਬੱਕਰੀਆਂ, ਬੋਕ ਸ਼ੇਰਾ ਬੋਕ।
ਚਾਹ ਪਾਣੀ ਪੀ ਕੇ ਆਵਾਂਗੇ, ਬੱਕਰੀਆਂ ਦੁੱਧ ਦੀ ਚਾਹ।